ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome back to my channel Italian with Kulwinder. ਅੱਜ ਦੀ ਵੀਡੀਓ ਵਿੱਚ ਅਸੀਂ ਸਿੱਖਾਂਗੇ ਇੱਕ ਸ਼ਬਦ comunque, ਇਸ ਦੀ ਵਰਤੋਂ ਅਸੀਂ ਕਿੱਦਾਂ ਕਰ ਸਕਦੇ ਹਾਂ, ਕਿਹੜੇ ਕਿਹੜੇ ਕੰਟੈਕਸਟ ਦੇ ਵਿੱਚ ਕੀਤੀ ਜਾ ਸਕਦੀ ਹੈ। ਇਸ ਦੇ ਦੋ ਮੀਨਿੰਗ ਨਿਕਲ ਸਕਦੇ ਹਾਂ, ਫਿਰ ਵੀ ਜਾਂ ਹਾਲਾਂਕਿ। ਇਸ ਨੂੰ ਅਸੀਂ ਦੋ ਆਪੋਜ਼ਿਟ ਸੈਂਟੈਂਸਸ ਨੂੰ ਜੋੜਨ ਦੇ ਵਾਸਤੇ ਵਰਤਾਂਗੇ। ਐਗਜ਼ਾਮਪਲ ਦੇ ਤੌਰ ਤੇ, non mi piace, ਮੈਨੂੰ ਪਸੰਦ ਨਹੀਂ ਆ, ma lo farò comunque, ਮੈਂ ਫਿਰ ਵੀ ਇਸ ਨੂੰ ਕਰਾਂਗਾ। ਮੈਨੂੰ ਪਸੰਦ ਤਾਂ ਨਹੀਂ ਆ ਪਰ ਮੈਂ ਕਰਾਂਗਾ। ਇਸ ਤਰੀਕੇ ਨਾਲ ਤੁਸੀਂ ਦੋ ਆਪੋਜ਼ਿਟ ਗੱਲਾਂ ਨੂੰ ਇਸ ਨੂੰ ਜੋੜਨ ਵਾਸਤੇ ਵਰਤ ਸਕਦੇ ਹੋ। È tardi, comunque possiamo andare। ਇਹ tardi, ਦੇਰ ਹੋ ਗਈ ਹੈ। Comunque, ਫਿਰ ਵੀ, possiamo andare, ਅਸੀਂ ਜਾ ਸਕਦੇ ਹਾਂ ਭਾਵੇਂ ਦੇਰ ਹੋ ਗਈ ਆ। ਇਸ ਤਰੀਕੇ ਦੇ ਨਾਲ ਤੁਸੀਂ ਇਸ ਦੀ ਵਰਤੋਂ ਕਰ ਸਕਦੇ ਹੋ। ਜੇਕਰ ਤੁਹਾਨੂੰ ਮੇਰੀਆਂ ਵੀਡੀਓਜ਼ ਪਸੰਦ ਆਉਂਦੀਆਂ ਨੇ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਿਆ ਕਰੋ। Non ho fame, comunque mangerò qualcosa। ਮੈਨੂੰ ਭੁੱਖ ਤਾਂ ਨਹੀਂ ਆ ਪਰ ਫਿਰ ਵੀ ਮੈਂ ਕੁਝ ਖਾਵਾਂਗਾ ਜਾਂ ਖਾਵਾਂਗੀ। Comunque ਦਾ ਮਤਲਬ ਫਿਰ ਵੀ ਨਿਕਲ ਸਕਦਾ ਤੇ ਹਾਲਾਂਕਿ ਵੀ ਨਿਕਲ ਸਕਦਾ। Non ha vinto, non ha vinto, ਉਹ ਜਿੱਤਿਆ ਨਹੀਂ। Ma ha giocato bene comunque, ਪਰ ਉਹ ਹਾਲਾਂਕਿ ਵਧੀਆ ਖੇਡਿਆ ਜਾਂ ਫਿਰ ਵੀ ਉਹ ਵਧੀਆ ਖੇਡਿਆ। ਉਹ ਜਿੱਤਿਆ ਤਾਂ ਨਹੀਂ ਪਰ ਫਿਰ ਵੀ ਉਹ ਵਧੀਆ ਖੇਡਿਆ। ਨੈਕਸਟ ਵਾਕ ਦੇਖ ਲੈਂਦੇ ਹਾਂ ਜੀ। È difficile, ਇਹ ਮੁਸ਼ਕਿਲ ਹੈ। Comunque, ਪਰ ਫਿਰ ਵੀ, non mi arrendo, ਮੈਂ ਹਾਰ ਨਹੀਂ ਮੰਨਾਂਗਾ। Non mi arrendo ਦਾ ਮਤਲਬ ਹੈ ਮੈਂ ਹਾਰ ਨਹੀਂ ਮੰਨਾਂਗਾ ਜਾਂ ਮੈਂ ਹਾਰ ਨਹੀਂ ਮੰਨਾਂਗੀ। ਜੇਕਰ ਤੁਸੀਂ ਚਾਹੁੰਦੇ ਹੋ ਕਿ ਮੈਂ ਇਸ ਤਰ੍ਹਾਂ ਦੀਆਂ ਵੀਡੀਓਜ਼ ਹੋਰ ਲੈ ਕੇ ਆਵਾਂ ਤਾਂ ਕਮੈਂਟ ਕਰਕੇ ਜ਼ਰੂਰ ਦੱਸਣਾ। Non ti preoccupare, non ti preoccupare, ਚਿੰਤਾ ਨਾ ਕਰੋ। Comunque, ਹਾਲਾਂਕਿ, andrà tutto bene, andrà tutto bene, ਸਭ ਕੁਝ ਠੀਕ ਹੋ ਜਾਵੇਗਾ, ਤੁਸੀਂ ਚਿੰਤਾ ਨਾ ਕਰੋ। Non ho tempo, ਮੇਰੇ ਕੋਲ ਸਮਾਂ ਨਹੀਂ ਹੈ। Non ho tempo, ਮੇਰੇ ਕੋਲ ਸਮਾਂ ਨਹੀਂ ਹੈ। Ma ci proverò comunque, ਪਰ ਫਿਰ ਵੀ ਮੈਂ ਕੋਸ਼ਿਸ਼ ਕਰਾਂਗਾ। Proverò ਭਾਵ ਮੈਂ ਕੋਸ਼ਿਸ਼ ਕਰਾਂਗਾ ਫਿਰ ਵੀ, comunque। Next ਵਾਕ ਹੈ ਜੀ, Non sono sicuro, non sono sicuro, ਮੈਨੂੰ ਯਕੀਨ ਨਹੀਂ ਹੈ। Comunque, ਹਾਲਾਂਕਿ ਜਾਂ ਫਿਰ ਵੀ, provo, ਮੈਂ ਕੋਸ਼ਿਸ਼ ਕਰਾਂਗਾ ਜਾਂ ਮੈਂ ਕੋਸ਼ਿਸ਼ ਕਰਦਾ ਹਾਂ। ਮੈਨੂੰ ਯਕੀਨ ਤਾਂ ਨਹੀਂ ਹੈ ਪਰ ਮੈਂ ਫਿਰ ਵੀ ਕੋਸ਼ਿਸ਼ ਕਰਾਂਗਾ ਜਾਂ ਕਰਦਾ ਹਾਂ। Non mi piace il freddo, non mi piace il freddo, ਮੈਨੂੰ ਠੰਡ ਨਹੀਂ ਪਸੰਦ। Comunque, ਫਿਰ ਵੀ, vado fuori, ਮੈਂ ਬਾਹਰ ਜਾਂਦਾ ਹਾਂ, ਪਰ ਫਿਰ ਵੀ ਮੈਂ ਬਾਹਰ ਜਾਂਦਾ ਹਾਂ, ਹਾਲਾਂਕਿ ਮੈਨੂੰ ਠੰਡ ਪਸੰਦ ਵੀ ਨਹੀਂ ਆ।
ਨੈਕਸਟ ਵਾਕ ਦੇਖਦੇ ਹਾਂ ਜੀ। È costoso, ਇਹ ਮਹਿੰਗਾ ਹੈ। Ma lo comprerò comunque। ਇਹ ਮਹਿੰਗਾ ਹੈ ਪਰ ਮੈਂ ਫਿਰ ਵੀ ਇਸ ਨੂੰ ਖਰੀਦਾਂਗਾ ਜਾਂ ਖਰੀਦਾਂ ਖਰੀਦਦਾ ਹਾਂ, ਖਰੀਦਾਂਗਾ, comprerò। Next ਵਾਕ ਦੇਖਦੇ ਹਾਂ ਜੀ। Non ho voglia di uscire, ਮੈਨੂੰ ਬਾਹਰ ਜਾਣ ਦਾ ਜਮਾਂ ਹੀ ਮਨ ਨਹੀਂ ਆ। Comunque andiamo, ਪਰ ਫਿਰ ਵੀ, ਹਾਲਾਂਕਿ ਚੱਲਦੇ ਹਾਂ, ਚਲੋ ਚੱਲੀਏ। ਮੈਨੂੰ ਬਾਹਰ ਜਾਣ ਦਾ ਮਨ ਨਹੀਂ ਆ, ਚਲੋ ਫਿਰ ਵੀ ਚੱਲੀਏ। ਇਸ ਸੈਂਸ ਦੇ ਵਿੱਚ ਤੁਸੀਂ comunque ਦੀ ਵਰਤੋਂ ਕਰ ਸਕਦੇ ਹੋ। Non mi piace il film, ਮੈਨੂੰ ਫਿਲਮ ਪਸੰਦ ਨਹੀਂ ਆ। Comunque lo guardo, ਪਰ ਫਿਰ ਵੀ ਮੈਂ ਇਸ ਨੂੰ ਦੇਖਦਾ ਹਾਂ ਜਾਂ ਮੈਂ ਇਸ ਨੂੰ ਦੇਖਾਂਗਾ। Non mi piace il film, comunque lo guardo। ਮੈਨੂੰ ਫਿਲਮ ਪਸੰਦ ਨਹੀਂ ਹੈ, ਮੈਂ ਫਿਰ ਵੀ ਇਸ ਨੂੰ ਦੇਖਾਂਗਾ। ਜੇਕਰ ਤੁਹਾਨੂੰ ਵੀਡੀਓਜ਼ ਪਸੰਦ ਆਉਂਦੀਆਂ ਨੇ ਤਾਂ ਮੈਨੂੰ ਲਾਈਕ, ਸ਼ੇਅਰ ਜ਼ਰੂਰ ਕਰਨਾ। È lontano, comunque ci arriveremo। ਇਹ ਬਹੁਤ ਦੂਰ ਹੈ ਪਰ ਹਾਲਾਂਕਿ ਅਸੀਂ ਉੱਥੇ ਜ਼ਰੂਰ ਪਹੁੰਚ ਜਾਵਾਂਗੇ। Non ho idea, comunque chiederò aiuto। ਮੈਨੂੰ ਕੋਈ ਆਈਡੀਆ ਨਹੀਂ ਆ ਜਾਂ ਮੈਨੂੰ ਕੋਈ ਪਤਾ ਨਹੀਂ ਆ, ਫਿਰ ਵੀ ਮੈਂ ਮਦਦ ਮੰਗਾਂਗਾ। ਤੁਸੀਂ ਮੈਨੂੰ ਕੋਈ ਵੀ ਸ਼ਬਦ ਸੁਜੈਸਟ ਕਰ ਸਕਦੇ ਹੋ ਜਿਹੜਾ ਤੁਸੀਂ ਸਿੱਖਣਾ ਚਾਹੁੰਦੇ ਹੋ, ਆਪਾਂ ਵੀਡੀਓਜ਼ ਬਣਾ ਦੇਵਾਂਗੇ। ਨੈਕਸਟ ਵਾਕ ਹੈ ਜੀ। Il tempo è brutto, comunque usciamo। ਮੌਸਮ ਖਰਾਬ ਹੈ ਪਰ ਫਿਰ ਵੀ ਚਲੋ ਬਾਹਰ ਚੱਲੀਏ ਆਪਾਂ। ਨੈਕਸਟ ਵਾਕ ਹੈ ਜੀ। Non sono d'accordo, ਮੈਂ ਸਹਿਮਤ ਨਹੀਂ ਹਾਂ। Comunque rispetto la tua opinione, ਮੈਂ ਤੁਹਾਡੀ ਰਾਏ ਦਾ ਸਤਿਕਾਰ ਕਰਦਾ ਹਾਂ। Opinione ਹੁੰਦਾ ਤੁਹਾਡਾ ਨਜ਼ਰੀਆ ਜਾਂ ਤੁਹਾਡਾ ਓਪੀਨੀਅਨ, ਉਸਦਾ ਮੈਂ ਸਤਿਕਾਰ ਕਰਦਾ ਹਾਂ। È complicato, ਇਹ ਗੁੰਝਲਦਾਰ ਹੈ, ਕੰਪਲਿਕੇਟਿਡ ਹੈ। Comunque cercherò di capirlo, ਪਰ ਮੈਂ ਇਸ ਨੂੰ ਸਮਝਣ ਦੀ ਕੋਸ਼ਿਸ਼ ਕਰਾਂਗਾ। Cercherò di capirlo, ਮੈਂ ਇਸ ਨੂੰ ਸਮਝਣ ਦੀ ਕੋਸ਼ਿਸ਼ ਕਰਾਂਗਾ। Non ho soldi, ਮੇਰੇ ਕੋਲ ਪੈਸੇ ਨਹੀਂ ਆ। Comunque farò un regalo, ਪਰ ਮੈਂ ਫਿਰ ਵੀ ਤੁਹਾਨੂੰ ਇੱਕ ਤੋਹਫਾ ਜ਼ਰੂਰ ਦਵਾਂਗਾ। ਨੈਕਸਟ ਵਾਕ ਦੇਖਦੇ ਹਾਂ ਜੀ। È tardi, comunque continuerò a studiare। ਦੇਰ ਹੋ ਗਈ ਹੈ, comunque ਫਿਰ ਵੀ ਮੈਂ ਕੰਟੀਨਿਊ ਕਰਾਂਗਾ ਪੜ੍ਹਾਈ ਕਰਨਾ ਜਾਂ ਸਟੱਡੀ ਕਰਨਾ ਕੰਟੀਨਿਊ ਰੱਖਾਂਗਾ, continuerò। Next walk, Non mi piace correre, ਮੈਨੂੰ ਭੱਜਣਾ ਪਸੰਦ ਨਹੀਂ ਹੈ ਜਾਂ ਦੌੜਨਾ ਪਸੰਦ ਨਹੀਂ ਹੈ। Comunque lo faccio per la salute, ਪਰ ਫਿਰ ਵੀ ਮੈਂ ਇਸ ਨੂੰ ਆਪਣੀ ਸਿਹਤ ਦੇ ਲਈ ਕਰਦਾ ਹਾਂ ਜਾਂ ਕਰਦੀ ਹਾਂ। ਮੈਨੂੰ ਪਸੰਦ ਤਾਂ ਨਹੀਂ ਆ ਪਰ ਮੈਨੂੰ ਆਪਣੀ ਸਿਹਤ ਦੇ ਲਈ ਭੱਜਣਾ ਪੈਂਦਾ ਏ, ਮੈਂ ਇਸ ਨੂੰ ਜਾਰੀ ਰੱਖਦਾ ਹਾਂ ਦੌੜਨਾ।
Lavoro da casa, ਮੈਂ ਘਰੋਂ ਕੰਮ ਕਰਦਾ ਹਾਂ ਜਾਂ ਕਰਦੀ ਹਾਂ। Comunque mi sento parte del team, ਫਿਰ ਵੀ ਮੈਂ ਆਪਣੇ ਆਪ ਨੂੰ ਇੱਕ ਟੀਮ ਦਾ ਹਿੱਸਾ ਮਹਿਸੂਸ ਕਰਦੀ ਹਾਂ। ਭਾਵੇਂ ਮੈਂ ਆਫਿਸ ਨਹੀਂ ਜਾਂਦੀ, ਘਰੋਂ ਕੰਮ ਕਰਦੀ ਹਾਂ, ਪਰ ਫਿਰ ਵੀ ਮੈਨੂੰ ਇਹ ਚੀਜ਼ ਮਹਿਸੂਸ ਹੁੰਦੀ ਹੈ ਕਿ ਮੈਂ ਟੀਮ ਦਾ ਇੱਕ ਹਿੱਸਾ ਹਾਂ। ਨੈਕਸਟ ਵਾਕ ਦੇਖਦੇ ਹਾਂ ਜੀ। Lavoro sodo, ਮੈਂ ਬਹੁਤ ਹਾਰਡ ਕੰਮ ਕਰਦਾ ਹਾਂ, ਮਤਲਬ ਸਖਤ ਮਿਹਨਤ ਕਰਦਾ ਹਾਂ। Comunque ho bisogno di una pausa, ਹਾਲਾਂਕਿ ਮੈਨੂੰ ਵੀ ਇੱਕ ਥੋੜ੍ਹੇ ਜਿਹੇ ਆਰਾਮ ਕਰਨ ਦੀ ਲੋੜ ਹੁੰਦੀ ਹੈ। ਪਾਊਜ਼ਾ ਹੁੰਦਾ ਥੋੜ੍ਹੇ ਟਾਈਮ ਲਈ ਜੋਬ ਨੂੰ ਆਪਣਾ ਬੰਦ ਕਰ ਦੇਣਾ ਅਤੇ ਆਰਾਮ ਲੈਣਾ। Cucino ogni giorno, ਹਰ ਰੋਜ਼ ਖਾਣਾ ਬਣਾਉਂਦਾ ਹਾਂ। Comunque a volte ordino cibo, ਹਾਲਾਂਕਿ ਮੈਂ ਕਈ ਵਾਰੀ ਔਡਰ ਵੀ ਕਰ ਲੈਂਦਾ ਹਾਂ ਰੈਸਟੋਰੈਂਟ ਵਗੈਰਾ ਤੋਂ ਆਪਣਾ ਖਾਣਾ। ਜੇਕਰ ਤੁਹਾਨੂੰ ਹੋਰ ਵੀ ਕਿਸੇ ਸ਼ਬਦ ਦੇ ਉੱਤੇ ਵੀਡੀਓ ਚਾਹੀਦੀ ਹੈ ਤਾਂ ਤੁਸੀਂ ਮੈਨੂੰ ਕਮੈਂਟ ਸੈਕਸ਼ਨ 'ਤੇ ਦੱਸ ਸਕਦੇ ਹੋ, ਤਾਂ ਮੈਂ ਉਸ ਸ਼ਬਦ ਦੇ ਉੱਤੇ ਵੀਡੀਓ ਬਣਾ ਦੇਵਾਂਗੀ। Gioco a calcio, ਮੈਂ ਫੁੱਟਬਾਲ ਖੇਡਦਾ ਹਾਂ। Comunque non sono un esperto, ਹਾਲਾਂਕਿ ਮੈਂ ਇੱਕ ਮਾਹਿਰ ਨਹੀਂ ਹਾਂ। ਮੈਂ ਫੁੱਟਬਾਲ ਖੇਡਦਾ ਪਰ ਮੈਂ ਕੋਈ ਮਾਹਿਰ ਨਹੀਂ ਹਾਂ। Faccio la spesa, ਮੈਂ ਖਰੀਦਦਾਰੀ ਕਰਨ ਜਾਂਦਾ ਹਾਂ। Comunque dimentico sempre qualcosa, ਮੈਂ ਹਮੇਸ਼ਾ ਕੁਝ ਨਾ ਕੁਝ ਭੁੱਲ ਜਾਂਦਾ ਹਾਂ। Guardo film, ਮੈਂ ਫਿਲਮ ਦੇਖਦਾ ਹਾਂ। Comunque non mi piacciono i film horror, ਪਰ ਫਿਰ ਵੀ ਮੈਨੂੰ ਡਰਾਉਣੇ ਵਾਲੀਆਂ ਫਿਲਮਾਂ ਨੇ ਜਿਹੜੀਆਂ ਹੋਰਰ ਫਿਲਮਾਂ ਨੇ ਉਹ ਪਸੰਦ ਨਹੀਂ ਆ। ਪਰ ਮੈਂ ਉਮੀਦ ਕਰਦੀ ਹਾਂ ਤੁਹਾਨੂੰ ਇਹ ਵੀਡੀਓ ਬਹੁਤ ਪਸੰਦ ਆਈ ਹੋਵੇਗੀ। ਜੇ ਪਸੰਦ ਆਈ ਹੈ ਤਾਂ ਲਾਈਕ
ਤਾਂ like, share and subscribe my channel to watch more videos like this. ਮਿਲਦੇ ਕਿਸੇ ਹੋਰ ਵੀਡੀਓ ਦੇ ਵਿੱਚ, ਜਦ ਤੱਕ ਦੇ ਲਈ ਸਭ ਨੂੰ ਸਤਿ ਸ਼੍ਰੀ ਅਕਾਲ।